ਲਾਈਵ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋਏ Ik tara bole ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਹੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ Ik tara bole ਪੰਜਾਬੀ ਚੈਨਲ ਤੋਂ, ਪਿੰਡ ਫਤਿਹਪੁਰ ਤੋਂ, ਜਿੱਥੇ ਕਿ ਕਿਰਤੀ ਕਿਸਾਨ ਯੂਨੀਅਨ ਔਰ ਸਮੂਹ ਪਿੰਡ ਵਾਸੀਆਂ ਵੱਲੋਂ, ਡੇਰਾ ਵਾਸੀਆਂ ਵੱਲੋਂ ਜਿਹੜਾ ਕਿ ਬਹੁਤ ਹੀ ਇੱਕ ਅੱਛਾ ਉਪਰਾਲਾ ਕੀਤਾ ਗਿਆ ਹੈ ਕਿ ਇੱਕ ਕਿਸਾਨ ਔਰ ਆਮ ਕਿਸਾਨ, ਕਿਸੇ ਪਾਰਟੀ ਨਾਲ ਕੋਈ ਰਿਲੇਟਡ ਨਹੀਂ, ਆਮ ਕਿਸਾਨ ਜਿਹੜੇ ਇੱਥੇ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਗਏ ਨੇ। ਔਰ ਜੇ ਗੱਲ ਕਰੀਏ ਤਾਂ Rajinder Singh, wife of Mandeep Kaur, wife of Mandeep Kaur, ਜਿਹੜੀ ਕਿ ਲੇਡੀਜ਼ ਸੀਟ ਹੈ ਇਹ ਪਿੰਡ ਫਤਿਹਪੁਰ ਤੋਂ, ਲੇਡੀ ਸੀਟ ਹੈ ਜੀ, ਜਿਹੜੀ ਕਿ ਲੇਡੀ ਸੀਟ ਹੈ, ਉਹ ਮਨਦੀਪ ਕੌਰ ਜਿਹੜੇ ਉਹ ਰਜਿੰਦਰ ਸਿੰਘ ਜਿਹੜੇ ਆ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਨਾਂ ਦੇ ਇਹਨਾਂ ਦੇ ਨਾ ਓਕੇ। ਸੋ ਭਾਜੀ, ਲਾਈਵ ਚੱਲ ਰਿਹਾ। ਸੋ ਅੱਜ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਹਨਾ? ਸੋ ਕਿੱਦਾਂ ਦਾ ਮਹਿਸੂਸ ਕਰਦੇ ਹੋ ਵੀ ਜਿਹੜੀ ਵੱਡੀ ਸੇਵਾ ਹੈ ਨਾ, ਕੀ ਨਿਭਾ ਸਕਦੇ ਹੋ? ਕਿੱਦਾਂ ਕਿੱਦਾਂ ਨਿਭਾਓਗੇ, ਕਿੱਦਾਂ?
ਹਾਂਜੀ ਹਾਂਜੀ, ਨਿਭਾਵਾਂਗੇ। ਸਾਰੇ ਪਿੰਡ ਨੇ ਆਪਣੇ ਦੇ ਮਾਣ ਬਖਸ਼ਿਆ ਆਪਾਂ ਨੂੰ।
ਜੀ।
ਹਾਂਜੀ।
ਔਰ ਕੀ ਕਹਿਣਾ ਚਾਹੋਗੇ ਸਮੂਹ ਡੇਰਾ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਪਿੰਡ ਦਾ, ਯੂਨੀਅਨ ਦਾ, ਸਾਰਿਆਂ ਦਾ, ਸਾਰੇ ਵੀਰ ਭਰਾਵਾਂ ਦਾ ਧੰਨਵਾਦ ਬਹੁਤ ਬਹੁਤ ਜੀ।
ਹਾਂਜੀ ਢਿੱਲੋਂ ਸਾਹਿਬ, ਕੀ ਲੱਗਦਾ ਹੈ ਇਸ ਵਾਰ ਜਿਹੜਾ ਵਧੀਆ ਉਪਰਾਲਾ ਕੀਤਾ ਤੁਹਾਡੇ ਪਿੰਡ ਨੇ, ਔਰ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ, ਕੀ ਕਹਿਣਾ ਚਾਹੋਗੇ ਦੇਸ਼ ਵਿਦੇਸ਼ ਵਿੱਚ ਜਿਹੜੇ ਦਰਸ਼ਕ ਦੇਖ ਰਹੇ ਨੇ?
ਦੇਖੋ ਜੀ, ਸਾਨੂੰ ਲੱਗਦਾ ਨਹੀਂ ਸੀ ਪਿੰਡ ਫਤਿਹਪੁਰ ਵੀ ਸਹਿਮਤੀ ਹੋ ਜਾਏਗੀ, ਪਰ ਐਤਕਾਂ ਬਹੁਤ ਵਧੀਆ ਉਪਰਾਲਾ ਹੋਇਆ ਜਿਹੜਾ ਸਾਰੇ ਪਿੰਡ ਨੇ ਇਕੱਠ ਕਰਕੇ ਕੁਲਦੀਪ ਸਿੰਘ ਨੂੰ ਸਰਪੰਚ ਚੁਣਿਆ। ਬਾਹਰ ਜਿਹੜੇ ਸਾਡੇ ਬੱਚੇ ਆ, ਉਹਨਾਂ ਦੇ ਮੈਸੇਜ ਆ ਰਹੇ ਆ ਔਰ ਬਹੁਤ ਵਧੀਆ ਖੁਸ਼ੀ ਦਾ ਮਾਹੌਲ ਆ।
ਬਾਈਕ ਕਰਾਓ। ਸੋ ਤੁਹਾਨੂੰ ਮਿਲਾਨੇ ਫਾਦਰ ਸਾਹਿਬ ਨੇ।
ਹਾਂ, ਇਹ
ਸੋ ਸਰਪੰਚ ਸਾਹਿਬ ਦੇ ਫਾਦਰ ਸਾਹਿਬ, ਉਹਨਾਂ ਨੂੰ ਤੁਹਾਨੂੰ ਮਿਲਾਨੇ ਆ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਫਤਿਹਪੁਰ ਤੋਂ, ਜਿੱਥੇ ਕਿ ਸਰਬਸੰਮਤੀ ਦੇ ਨਾਲ ਜਿਹੜੇ ਸਰਪੰਚ ਚੁਣੇ ਗਏ ਨੇ। ਔਰ ਪੰਜਾਬ ਦੇ ਮੇਰਾ ਖਿਆਲ ਹੈ ਅੱਜ ਸੈਕੰਡ ਡੇ ਹੈ, ਅੱਜ ਕਾਗਜ਼ ਭਰਨ ਦਾ ਮੇਰੇ ਖਿਆਲ ਸੈਕੰਡ ਡੇ ਹੈ, ਔਰ ਸੈਕੰਡ ਡੇ ਦੇ ਵਿੱਚ ਹੀ ਜਿਹੜੇ ਉਹ ਫਤਿਹਪੁਰ ਪਿੰਡ ਦੇ ਅਹ, ਮੇਰਾ ਖਿਆਲ ਹੈ ਵੀ ਅਹ, ਸਭ ਤੋਂ ਵੱਡੀ ਗੱਲ ਹੈ, ਫਤਿਹ- ਫਤਿਹਪੁਰ ਵਾਸੀਆਂ ਵਾਸਤੇ ਮਾਣ ਵਾਲੀ ਗੱਲ ਹੈ। ਸੋ ਬਹੁਤ ਬਹੁਤ ਸਵਾਗਤ ਹੈ ਜੀ, ਕੀ ਕਹਿਣਾ ਚਾਹੋਗੇ? ਲਾਈਵ ਚੱਲ ਰਿਹਾ ਪ੍ਰੋਗਰਾਮ, ਅਹ, ਜਿਹੜੇ ਅ, ਡੇਰਾ ਵਾਸੀ ਨੇ ਜਾਂ ਪਿੰਡ ਵਾਸੀ ਨੇ ਜਾਂ ਕਿਰਤੀ ਕਿਸਾਨ ਦੇ ਆਗੂ ਨੇ, ਕੀ ਕਹਿਣਾ ਚਾਹੋਗੇ?
ਮੈਂ ਨਾ ਸਾਰੇ ਧੰਨਵਾਦ ਡੇਰੇ ਵਾਲਿਆਂ ਦਾ, ਪਿੰਡ ਵਾਲਿਆਂ ਦਾ। ਮੈਂ ਨਾ ਵੀ ਕਿਸੇ ਦਾ ਸਾਨ ਦੇ ਨਹੀਂ ਸਕਦੇ ਜੀ, ਜਾਂ ਮੇਰੇ ਤੇ ਸਾਨ ਚੜਿਆ, ਬਹੁਤ ਧੰਨਵਾਦ ਹੈ ਸਾਰੇ ਪਿੰਡ ਦਾ।
ਇਹ ਇਹ ਜਿਹੜੀ ਇਹ ਜਿਹੜੀ ਸਰਪੰਚੀ ਦੀ ਸੀਟ ਹੈ, ਇਹ ਲੇਡੀ ਸੀਟ ਹੈ ਜੀ? ਔਰ ਕੀ ਨਾਮ ਹੈ ਉਹਨਾਂ ਭੈਣ ਜੀ ਹੋਰਾਂ ਦਾ ਜਿਹੜੇ ਅ, ਬਣੇ ਨੇ ਸਰਪੰਚ?
ਮਨਦੀਪ ਕੌਰ।
ਮਨਦੀਪ, ਤੁਹਾਡੇ ਉਹ ਕੀ ਲੱਗਦੇ ਆ? ਓਕੇ ਜੀ। ਸੋ ਮਨਦੀਪ ਕੌਰ ਜਿਹੜੇ ਕਿ ਪਿੰਡ ਫਤਿਹਪੁਰ ਦੇ ਅ, ਜਿਹੜੇ ਸਰਪੰਚ ਬਣੇ ਗਏ ਨੇ ਔਰ ਸਰਬਸੰਮਤੀ ਦੇ ਨਾਲ ਚੁਣੇ ਗਏ ਨੇ, ਕਿਉਂਕਿ ਜੇ ਗੱਲ ਕਰੀਏ ਤਾਂ ਲੇਡੀ ਸੀਟ ਹੈ। ਔਰ ਸਾਬਕਾ ਸਰਪੰਚ ਸਾਡੇ ਨਾਲ ਸੋਨੂ ਢੋੜ ਜੀ ਵੀ ਜੁੜੇ ਨੇ। ਸੋ ਅ, ਸੋਨੂ ਜੀ, ਅ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਕਿਉਂਕਿ ਤੁਸੀਂ ਪਿੰਡ ਦੇ ਵਿੱਚ ਵਿਚਰੇ ਹੋ, ਮੇਰੇ ਖਿਆਲ ਤੁਹਾਨੂੰ ਅ, ਸਮਾਂ ਵੀ ਛੇ ਸਾਲ ਦਾ ਮਿਲਿਆ ਲਗਭਗ ਨਾ, ਇੱਕ ਸਾਲ ਆਮ ਸਰਪੰਚਾਂ ਨਾਲੋਂ ਜ਼ਿਆਦਾ। ਔਰ ਅੱਜ ਕੀ ਮਹਿਸੂਸ ਹੁੰਦਾ?
ਦਾ ਜਿਹੜਾ ਉਪਰਾਲਾ ਕੀਤਾ ਔਰ ਕਿਤੇ ਨਾ ਕਿਤੇ ਕੀ ਕਹਿਣਾ ਚਾਹੋਗੇ ਜਿਹੜੇ
ਤੇ ਪਿੰਡ ਦਾ ਇਕੱਠ ਹੋਇਆ ਸੀਗਾ ਪਹਿਲਾਂ, ਉਹਦੇ ਵਿੱਚ ਅਸੀਂ ਵਿਚਾਰਿਆ ਗਿਆ ਵੀ ਆਈ ਵਾਰੀ ਅਸੀਂ ਜਿਹੜੀਆਂ ਨੇ ਪਿੰਡ ਦੇ ਵਿੱਚ ਪਾਰਟੀ ਬਾਜ਼ੀਆਂ ਬਣਾਉਂਦੇ ਆ ਜਾਂ ਕੁਝ ਬਣਾਉਂਦੇ ਆ, ਇਸ ਵਾਰੀ ਕੁਝ ਨਵਾਂ ਕੁਝ ਕਰਕੇ ਦੇਖੀਏ, ਜੋ ਸਾਰੇ ਪਿੰਡ ਨੂੰ ਜੋੜ ਕੇ ਦੇਖੀਏ। ਤੇ ਉਸ ਦੇ ਵਿੱਚ ਫਿਰ ਸਾਡੀ ਸਹਿਮਤੀ ਬਣੀ। ਕੱਲ ਅਸੀਂ ਟਾਈਮ ਰੱਖਿਆ ਸੀਗਾ ਅੱਜ ਸਵੇਰੇ ਅੱਠ ਵਜੇ ਦਾ। ਅੱਠ ਵਜੇ ਤੋਂ ਫਿਰ ਸਾਰੇ ਪਿੰਡ ਦੀ ਜਿਹੜੀ ਸੰਗਤ ਸੀਗੀ ਉਹ ਇਕੱਠੀ ਹੋਈ ਹੋਈ ਸੀਗੀ ਆਪਣੇ ਗੁਰਦੁਆਰਾ ਸਾਹਿਬ ਵਿਖੇ। ਤੇ ਉੱਥੋਂ ਫਿਰ ਅਸੀਂ ਫੈਸਲਾ ਕੀਤਾ ਵੀ ਜਿਹੜੇ ਮਨਦੀਪ ਕੌਰ ਨੇ, ਵਾਈਫ ਆਫ ਉਹਨਾਂ ਦੇ ਵਾਈਫ ਨੂੰ ਜਿਹੜਾ ਅਸੀਂ ਸਹਿਮਤੀ ਨਾਲ ਸਾਰੇ ਪਿੰਡ ਨੇ ਚੁਣਿਆ ਤੇ ਅਸੀਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਇਹ ਆਸ ਕਰਦੇ ਹਾਂ ਵੀ ਪਿੰਡ ਦੇ ਵਿੱਚ ਵਧੀਆ ਕੰਮ ਕਰਨਗੇ ਤੇ ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲਣਗੇ।
ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲਣਗੇ, ਇਹ ਕਹਿਣਾ ਸੋਨੂ ਢੋੜ ਜੀ ਦਾ। ਅਮਰਿੰਦਰ ਸਿੰਘ ਜਿਹੜੇ ਕਿ ਹੁਣ ਸਾਬਕਾ ਸਰਪੰਚ ਨੇ ਔਰ ਤੁਹਾਡੇ ਆਗੂ ਸਾਹਿਬਾਨ ਇੱਥੇ ਪਹੁੰਚੇ ਨੇ, ਪ੍ਰਧਾਨ ਸਾਹਿਬ ਸਾਹਿਬ ਪਹੁੰਚੇ ਨੇ, ਜਸਵੀਰ ਸਿੰਘ ਫਤਿਹਪੁਰ। ਸੋ ਜਸਵੀਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Ik tara bole ਪੰਜਾਬੀ ਚੈਨਲ ਤੇ। ਸੋ ਬਿਲਕੁਲ ਲਾਈਵ ਤਸਵੀਰਾਂ, ਦਰਸ਼ਕ ਜੁੜੇ ਨੇ ਦੇਸ਼ ਵਿਦੇਸ਼ਾਂ ਤੋਂ, ਲਾਈਵ ਚੱਲ ਰਿਹਾ ਔਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਪਹਿਲਾ ਪਿੰਡ ਹੈ ਫਤਿਹਪੁਰ ਜਿਹੜਾ ਕਿ ਸੈਕੰਡ ਡੇ ਦੇ ਵਿੱਚ ਹੀ ਜਿਹੜਾ ਸਰਪੰਚ ਬਣਾਇਆ ਗਿਆ। ਔਰ ਕੀ ਕਹਿਣਾ ਚਾਹੋਗੇ ਬਾਕੀ ਦੇ ਪੰਜਾਬ ਵਾਸੀਆਂ ਨੂੰ?
ਦੇਖੋ, ਪੰਜਾਬ ਵਾਸੀਆਂ ਨੂੰ ਸਾਡਾ ਇੱਕ ਸੁਨੇਹਾ ਹੈ ਪਿਆਰ ਦਾ ਵੀ ਪਿੰਡਾਂ ਦੇ ਵਿੱਚ ਧੜੇਬਾਜ਼ੀਆਂ ਤੋਂ ਉੱਠ ਕੇ ਆਪਸੀ ਪਿਆਰ ਮੁਹੱਬਤ ਨਾਲ ਰਹੀਏ, ਕਿਉਂਕਿ ਸਾਨੂੰ ਜਥੇਬੰਦੀਆਂ 'ਚ ਸਿਖਾਇਆ ਜਾਂਦਾ ਏਕਤਾ। ਏਕਤਾ ਨਾਲ ਜੇ ਰੱਖ ਰਵਾਂਗੇ ਤੇ ਅਸੀਂ ਹਰ ਮੋਰਚਾ ਜਿੱਤ ਸਕਦੇ ਹਾਂ। ਅਸੀਂ ਪਿੰਡ ਤੋਂ ਲੈ ਕੇ ਜੇ ਅਸੀਂ ਇਹੀ ਕਿਸਾਨ ਲਹਿਰ ਨਾਲ ਅਸੀਂ ਕਿਸਾਨ ਸਰਕਾਰਾਂ ਬਣਾਉਣ ਲੱਗੇ ਤੇ ਫਿਰ ਵੇਖੋ ਜਿਹੜੇ ਕਿਸਾਨ ਮਜ਼ਦੂਰ ਜੇ ਸਾਡੀ ਸਰਕਾਰ ਕੋਈ ਬਾਂਹ ਨਹੀਂ ਫੜਦੀ, ਸਾਡੇ ਨਾਲ ਬਹੁਤ ਧੱਕੇ ਹੋ ਰਹੇ ਨੇ, ਉਹ ਹੁਣ ਬੰਦ ਹੋ ਜਾਣਗੇ। ਇਹ ਅੱਜ ਪੰਜਾਬ ਵਾਸੀਆਂ ਨੂੰ ਮੇਰਾ ਮੈਸੇਜ ਹੈ ਵੀ ਇਸੇ ਤਰ੍ਹਾਂ ਮੇਰੇ ਕਿਸਾਨ ਜਥੇਬੰਦੀਆਂ ਦੇ ਹੋਰ ਵੀਰਾਂ ਨੂੰ ਵੀ ਬੇਨਤੀ ਹੈ, ਤੁਸੀਂ ਇੰਜ ਹੀ ਪਿੰਡਾਂ ਵਿੱਚੋਂ ਕਿਸਾਨ ਯੂਨੀਅਨ ਦੇ ਝੰਡੇ ਹੇਠ ਸਰਪੰਚ ਚੁਣੋ, ਕਿਸੇ ਪਾਰਟੀ ਦਾ ਨਾ ਹੋਵੇ। ਉਹ ਪਾਰਟੀ ਜੋ ਉਹ ਫਿਰ ਆਪਣੇ ਮਨਮਰਜ਼ੀ ਨਾਲ ਪਿੰਡ 'ਚ ਉਹ ਕੰਮ ਕਰਾਉਂਦੇ ਨੇ ਤੇ ਨਾਲੇ ਪਿੰਡ 'ਚ ਵੈਰ ਵਿਰੋਧ ਕਰਾਉਂਦੇ ਆ, ਥਾਣੇ ਪਰਚਿਆਂ ਤੱਕ ਜਾਂਦੇ ਨੇ। ਉਹ ਉਹਨਾਂ ਚੀਜ਼ਾਂ ਤੋਂ ਅਸੀਂ ਇਹ ਚੀਜ਼ ਨੂੰ ਕਹਿੰਦੇ ਆ ਵੀ ਇਸ ਕਰਕੇ ਪਾਰਟੀ ਤੋਂ ਉੱਪਰ ਉੱਠ ਕੇ।
ਜੇ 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 ਪ੍ਰਧਾਨ ਜੀ, ਜੇ ਇਦਾਂ ਦੀ ਸਿਚੁਏਸ਼ਨ ਬਣ ਜਾਂਦੀ ਜਿੱਦਾਂ ਦੀ ਫਤਿਹਪੁਰ ਪਿੰਡ ਦੇ ਵਿੱਚ ਬਣੀ ਹੈ ਨਾ, ਇਦਾਂ ਦੀ ਸਿਚੁਏਸ਼ਨ ਪੰਜਾਬ ਦੇ ਵਿੱਚ ਤਕਰੀਬਨ ਜੇ ਬਣ ਜਾਂਦੀ ਹੈ ਨਾ, ਤਾਂ ਮੈਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਵੀ ਕਾਫੀ ਜ਼ਿਆਦਾ ਮਸਲੇ ਇੱਕ ਨੇੜੇ ਹੋ ਜਾਣਗੇ ਔਰ ਹੱਲ ਵੀ ਕਰਵਾਏ ਜਾਣਗੇ ਔਰ ਕਿਸੇ ਦੀ ਮਿਹਨਤ ਵੀ ਨਹੀਂ ਕਰਨੀ ਪਏਗੀ, ਲੱਗਦਾ ਨਹੀਂ?
ਬਿਲਕੁਲ ਜੀ, ਬਿਲਕੁਲ। ਵੇਖੋ, ਜਦੋਂ ਅਸੀਂ ਸਹਿਮਤੀ ਨਾਲ ਬਣਾਉਂਦੇ ਆ, ਸਾਡੇ ਪਿੰਡਾਂ ਦੇ ਵਿੱਚ ਸਹਿਮਤੀ ਨਾਲ ਵਿਕਾਸ ਦੇ ਕੋਈ ਵੀ ਅਸੀਂ ਕੰਮ ਕਰਨਾ ਹੈ ਉਹ ਸਹਿਮਤੀ ਨਾਲ ਹੁੰਦੇ ਆ। ਅੱਧੇ ਕੰਮ ਤਾਂ ਸਾਡੇ ਐਂ ਹੀ ਰੁਕ ਜਾਂਦੇ, ਗ੍ਰਾਂਟਾਂ ਵਾਪਸ ਜਾਂਦੇ ਆ ਪਿੰਡ ਦੀ ਧੜੇਬਾਜ਼ੀ ਕਰਕੇ। ਇਸ ਕਰਕੇ ਅਸੀਂ ਸੋਚਿਆ, ਅਸੀਂ ਸਭ ਤੋਂ ਪਹਿਲਾਂ ਰੱਖਿਆ ਪਿੰਡ ਦਾ ਵਿਕਾਸ। ਨੌਜਵਾਨ ਜਿਹੜੇ ਯੂਥ ਨੇ ਉਹਨਾਂ ਦਾ ਧਿਆਨ ਰੱਖਿਆ ਗਿਆ, ਕੋਈ ਇਹਨਾਂ ਨੂੰ ਖੇਡਣ ਲਈ ਗਰਾਊਂਡ ਬਣਾਇਆ ਜਾਵੇ, ਸਕੂਲ ਦੇ ਮਤਲਬ ਕੋਈ ਬਿਲਡਿੰਗ ਬਣੇ, ਕੋਈ ਅਪਗ੍ਰੇਡ ਹੋਵੇ ਸਕੂਲ। ਅਸੀਂ ਐਜੂਕੇਸ਼ਨ ਤੇ ਸਿਹਤ ਲਈ ਮਤਲਬ ਇਹ ਚੀਜ਼ ਮੁੱਖ ਰੱਖ ਕੇ ਵੀ ਇਸ ਸਰਪੰਚ ਸਾਹਿਬ ਨਾਲ ਇਹੀ ਅਸੀਂ ਇਹ ਕਿਹਾ ਵੀ ਤੁਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ।
ਸੋ ਐਜੂਕੇਸ਼ਨ ਔਰ ਸਿਹਤ ਨੂੰ ਮੁੱਖ ਰੱਖ ਕੇ ਜਿਹੜੀ ਇਹ, ਸੋ ਪਿੰਡ ਦੇ ਨੌਜਵਾਨ ਵੀ ਨੇ। ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਰਣਜੋਤ ਸਿੰਘ ਹੈ ਜੀ।
ਰਣਜੋਤ ਸਿੰਘ ਜੀ, ਮਤਲਬ ਤੁਸੀਂ ਫਤਿਹਪੁਰ ਤੋਂ ਹੀ ਹੋ?
ਜੀ, ਮੈਂ ਫਤਿਹਪੁਰ ਦਾ ਹੀ ਵਸਨੀਕ ਹਾਂ ਜੀ।
ਓਕੇ, ਔਰ ਅੱਜ ਇੱਕ ਮਾਣ ਜਿਹਾ ਨਹੀਂ ਮਹਿਸੂਸ ਹੁੰਦਾ ਵੀ ਅਹ, ਕਿਤੇ ਨਾ ਕਿਤੇ ਜਿਹੜਾ ਇੱਕ ਸਰਪੰਚੀ ਅਹ, ਦਾ ਅਹ, ਇੱਕ ਸੈਕੰਡ ਡੇ ਦੇ ਵਿੱਚ ਕਿਤੇ ਨਾ ਕਿਤੇ ਅਹ, ਬਹੁਤ ਹੰਭਲਾ ਮਾਰਿਆ ਹਨਾ ਅਹ, ਪਿੰਡ ਵਾਸੀਆਂ ਨੇ, ਡੇਰਾ ਵਾਸੀਆਂ ਨੇ ਔਰ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ, ਲੱਗਦਾ ਨਹੀਂ ਵੀ ਕੁਝ ਵੱਖਰਾ ਜਿਹਾ ਹੋਗਾ ਪੰਜਾਬ ਨਾਲੋਂ?
ਦੇਖੋ ਜੀ, ਇਹ ਇੱਕ ਵੱਖਰਾ ਫੈਸਲਾ ਹੋਇਆ ਔਰ ਇਹ ਕੁਝ ਦਿਨਾਂ ਦਾ ਨਹੀਂਗਾ, ਇਹ ਸਿਰਫ ਘੰਟਿਆਂ ਦੇ ਵਿੱਚ ਅਸੀਂ ਆਪਣਾ ਜਿਹੜਾ ਪਿੰਡ ਦਾ ਮਸਲਾ ਸੀ ਇਹਨੂੰ ਹੱਲ ਕਰਕੇ ਔਰ ਸਰਬਸੰਮਤੀ ਦਾ, ਔਰ ਇਹ ਸਾਡੇ ਪਿੰਡ ਦੇ ਵਿੱਚ ਇਤਿਹਾਸ ਰਚਿਆ ਗਿਆ ਅੱਜ ਤੋਂ ਕਿ ਸਾਡੇ ਪਿੰਡ ਦੇ ਜਿਹੜੀ ਸਰਬਸੰਮਤੀ ਹੋਈ ਹੈ ਔਰ ਬਿਲਕੁਲ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਅਸੀਂ ਆਪਣਾ ਸਰਪੰਚ ਚੁਣ ਕੇ ਔਰ ਰਾਜਨੀਤਿਕ ਮੁੱਦਿਆਂ ਨੂੰ ਛੱਡ ਕੇ ਅਸੀਂ ਆਪਣੇ ਪਿੰਡ ਦੇ ਸਮਾਜਿਕ ਮੁੱਦੇ, ਪੜ੍ਹਾਈ, ਖੇਡ ਮੈਦਾਨ, ਉਹਨਾਂ ਨੂੰ ਸਹੀ ਕਰਨ ਵਾਸਤੇ ਹੁਣ ਤੱਕ ਜੇ ਪਿਛਾਂਹ ਝਾਤੀ ਮਾਰੀਏ ਸੱਤਰ ਪਝੱਤਰ ਸਾਲਾਂ ਦੇ ਵਿੱਚ ਉਹ ਚੀਜ਼ਾਂ ਨਹੀਂ ਹੋਈਆਂ ਜੋ ਅਸੀਂ ਕਰਨਾ ਚਾਹੁੰਦੇ ਹਾਂ। ਸਾਡੇ ਪਿੰਡ ਦਾ ਜਿਹੜਾ ਯੂਥ ਹੈ ਉਹ ਪੂਰਾ ਜਾਗਰੂਕ ਹੋ ਚੁੱਕਿਆ ਔਰ ਚੰਗੇ ਕੰਮਾਂ ਵੱਲ ਪਹਿਲ ਕਰ ਰਿਹਾ।
ਔਰ ਚੰਗੇ ਕੰਮਾਂ ਵੱਲ ਪਹਿਲ ਕਰ ਰਿਹਾ, ਇਹ ਕਹਿਣਾ ਇੱਥੋਂ ਦੇ ਨੌਜਵਾਨ ਆਗੂ ਨੇ। ਸੋ ਪ੍ਰਧਾਨ ਜੀ ਮਾੜਾ ਉੱਠੋ। ਸੋ ਅਹ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਹਨਾ।
ਹਾਂਜੀ
ਪੰਜਾਬ ਦੇ ਵਿੱਚ ਸੈਕੰਡ ਡੇ ਦੇ ਵਿੱਚ ਬਹੁਤ ਵੱਡਾ ਹਮਲਾ ਮਾਰਿਆ ਪਿੰਡ ਫਤਿਹਪੁਰ। ਫਤਿਹਪੁਰ ਪਿੰਡ ਦਾ ਜੇ ਨਾਮ ਆਉਂਦਾ ਤਾਂ ਲੱਗਦਾ ਨਹੀਂ ਵੀ ਫਤਿਹਪੁਰ ਦੇ ਵਿੱਚ ਇਦਾਂ ਦੀ ਸਿਚੁਏਸ਼ਨ ਬਣ ਜੇਗੀ।
ਹਾਂਜੀ।
ਔਰ ਕੀ ਕਹਿਣਾ ਚਾਹੋਗੇ ਬਾਕੀ ਪੰਜਾਬ ਵਾਸੀਆਂ ਨੂੰ, ਵਾਸ- ਨਿਵਾਸੀਆਂ ਨੂੰ ਕਿ ਜਿੱਦਾਂ ਦਾ ਉਪਰਾਲਾ ਤੁਸੀਂ ਕੀਤਾ ਹੈ, ਇਦਾਂ ਦੇ ਹੋਣੇ ਚਾਹੀਦੇ ਉਪਰਾਲੇ?
ਦੇਖੋ ਜੀ, ਬਿਲਕੁਲ ਹੋਣਾ ਚਾਹੀਦਾ ਕਿ ਵੱ- ਬੜਾ ਵੱਡਾ ਉਪਰਾਲਾ ਨਹੀਂ, ਮਾੜਾ ਜਿਹਾ ਮਨ ਹੀ ਮਾਰਨਾ ਪੈਂਦਾ। ਬਾਨਾਂ ਦੇ ਸਰਪੰਚ ਇੱਕ ਨਹੀਂ ਆ। ਸੋਚੋ ਵੀ ਪਿੰਡ ਦੇ ਵਿੱਚ ਇੱਕ ਨਾ ਇੱਕ ਨੇਕ ਬੰਦਾ ਤਾਂ ਹਰੇਕ ਪਿੰਡ 'ਚ ਹੋਣਾ ਜੀ, ਜ਼ਿਆਦਾ ਨਹੀਂ ਗਿਣਦੇ ਤੁਸੀਂ, ਹਰ ਪਿੰਡ ਦੇ ਵਿੱਚ ਨੇਕ ਇਨਸਾਨ ਹੈਗੇ ਆ, ਠੀਕ ਹੈ ਨਾ।
ਔਰ ਕਿੱਦਾਂ ਕਿੱਦਾਂ ਇਸ ਸਾਰੇ ਕੰਮ ਨੂੰ ਮੁਕੰਮਲ ਕਰਨ ਵਾਸਤੇ ਤਕਰੀਬਨ ਕਿੰਨਾ ਕੁ ਸਮਾਂ ਲੱਗਿਆ?
ਕੋਈ ਸਮਾਂ ਨਹੀਂ ਲੱਗੇ, ਮੇਰੇ ਹਿਸਾਬ ਨਾਲ ਸਾਨੂੰ ਅਠਤਾਲੀ ਘੰਟੇ ਵੀ ਨਹੀਂ ਲੱਗੇ।
ਓਕੇ, ਔਰ ਅਠਤਾਲੀ ਘੰਟੇ ਦੇ ਵਿੱਚ ਜਿਹੜੀ ਤੁਸੀਂ ਨੁਹਾਰ ਬਦਲ ਕੇ ਜਿਹੜੀ ਹੈ ਇਸ ਕਨਸੈਪਟ ਨੂੰ ਕਾਇਮ ਕੀਤਾ, ਔਰ ਬਾਕੀ ਦੇ ਜਿਹੜੇ ਸੱਤ ਮੈਂਬਰ ਨੇ ਉਹ ਉਹ ਵੀ ਜਲਦੀ ਜਿਹੜੇ
ਹਾਂਜੀ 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 ਅਠਤਾਲੀ ਘੰਟੇ ਵੀ ਨਹੀਂ। ਹਾਂਜੀ ਹਾਂਜੀ। ਦੇਖੋ ਜੀ, ਜਿੰਨਾ ਚਿਰ ਸਾਡੀ ਕਿਰਤੀ ਕਿਸਾਨ ਯੂਨੀਅਨ ਹੈ ਪਿੰਡ ਦੇ ਵਿੱਚ, ਉਹਨਾਂ ਦਾ ਅਸੀਂ ਵੋਟਾਂ ਨਹੀਂ ਪੈਣ ਦੇਣਾ।
ਓਕੇ।
ਹਾਂਜੀ।
ਸੋ ਜਿੰਨਾ ਚਿਰ ਕਿਰਤੀ ਕਿਸਾਨ ਯੂਨੀਅਨ ਕਾਇਮ ਆ, ਓਨਾ ਚਿਰ ਇਸ ਪਿੰਡ ਦੇ ਵਿੱਚ ਵੋਟਾਂ ਨਹੀਂ ਪੈਣਗੀਆਂ। ਔਰ ਸਰਪੰਚ ਸਾਹਿਬ ਦੇ ਜਿਹੜੇ ਫਾਦਰ ਸਾਹਿਬ ਨੇ ਉਹ ਮੂੰਹ ਮਿੱਠਾ ਕਰਦੇ ਹੋਏ, ਔਰ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਸਾਡੇ ਪ੍ਰਧਾਨ ਸਾਹਿਬ ਦਾ ਮੂੰਹ ਮਿੱਠਾ ਕਰਾਉਣ, ਕਿਉਂਕਿ ਇਹਨਾਂ ਨੇ ਵੀ ਬਹੁਤ ਜ਼ਿਆਦਾ ਹੰਭਲਾ ਮਾਰਿਆ। ਸੋ ਬਿਲਕੁਲ ਲਾਈਵ ਤਸਵੀਰਾਂ Ik tara bole Punjabi channel ਤੋਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਜਸਵੀਰ ਸਿੰਘ ਫਤਿਹਪੁਰ ਕਿਰਤੀ ਕਿਸਾਨ ਯੂਨੀਅਨ ਦੇ ਬਹੁਤ ਵੱਡੇ ਆਗੂ ਨਜ਼ਰ ਆ ਰਹੇ ਨੇ ਔਰ ਸਰਪੰਚ ਸਾਹਿਬ ਦੇ ਫਾਦਰ ਸਾਹਿਬ ਖੜੇ ਨੇ ਔਰ ਹੋਰ ਵੀ ਜਿਹੜੇ ਪਿੰਡ ਦੇ ਵਾਸੀ, ਡੇਰਾ ਵਾਸੀ ਔਰ ਸਮੂਹ ਆਗੂ ਜਿਹੜੇ ਖੜੇ ਨੇ। ਆਪਾਂ ਜੀ ਉਹ ਗੱਲ ਕਰਾਉਣਾ ਚਲੋ ਮਾੜਾ ਜਿਹਾ ਅੰਦਰ।
ਹਾਂ ਹਾਂ, ਬੇਟੀ ਨੂੰ ਲੈ ਕੇ ਆਓਗੇ।
ਸੋ ਤੁਹਾਨੂੰ ਮਿਲਵਾਉਂਦੇ ਆ ਜੀ ਅਹ ਸਰਦਾਰ ਸਾਹਿਬ ਕੋ- ਕੋਮਲ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ। ਤੁਹਾਡੇ ਪਿੰਡ ਨੇ ਬਹੁਤ ਵੱਡਾ ਹੰਭਲਾ ਮਾਰਿਆ, ਜਿਹੜਾ ਕਿ ਸੈਕੰਡ ਡੇ ਦੇ ਵਿੱਚ ਕਾਗਜ਼ ਭਰਦਾ ਸੈਕੰਡ ਡੇ ਅੱਜ, ਔਰ ਤੁਸੀਂ ਜਿਹੜਾ ਸਰਪੰਚ ਬਣਾਤਾ, ਕੀ ਕਹਿਣਾ ਚਾਹੋਗੇ?
ਅ, ਮੈਂ ਸਮਝਦਾ ਸਾਡੇ ਪਿੰਡ ਦੀ ਇਹ ਬਹੁਤ ਵੱਡੀ ਪ੍ਰਾਪਤੀ ਹੈ ਔਰ ਏਡੀ ਵੱਡੀ ਖੁਸ਼ੀ ਦੀ ਪਲ, ਖੁਸ਼ੀ ਦੀ ਲਹਿਰ, ਖੁਸ਼ੀ ਦਾ ਖੁਸ਼ੀ ਦੇ ਜਿਹੜੇ ਵਿੱਚ ਨਗਰ ਦਾ ਬੱਚਾ ਬੱਚਾ ਅੱਜ ਖੁਸ਼ ਹੋ ਕੇ ਤੇ ਮਹਿਸੂਸ ਕਰ ਰਿਹਾ ਵੀ ਇਹ ਸਾਡੇ ਪਿੰਡ 'ਚ ਚਾਲੀ ਪੰਤਾਲੀ ਸਾਲ ਬਾਅਦ ਜਿਹੜੀ ਇਹ ਸੰਮਤੀ ਹੋਈ ਹੈ, ਸਹਿਮਤੀ ਹੋਈ ਹੈ ਸਰਪੰਚੀ ਦੀ, ਔਰ ਇਹ ਸਰਪੰਚੀ ਦੀ ਸਹਿਮਤੀ ਨਾਲ ਸਾਰੇ ਗਿਲੇ ਦੂਰ ਹੋ ਗਏ ਨੇ ਔਰ ਵਿਕਾਸ ਦਾ ਰਾਹ ਖੁੱਲ ਗਿਆ।
ਔਰ ਵਿਕਾਸ ਦਾ ਰਾਹ ਖੁੱਲ ਗਿਆ, ਇਹ ਕਹਿਣਾ ਅਹ, ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਪੱਤਰਕਾਰ ਕੋਮਲ ਸਾਹਿਬ ਦਾ। ਸੋ ਆਪਾਂ ਸਰਪੰਚ ਸਾਹਿਬ ਨਾਲ ਤੁਹਾਡੀ ਗੱਲਬਾਤ ਵੀ ਕਰਨੇ ਆ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਹਾਂਜੀ ਸਰਪੰਚ ਸਾਹਿਬ ਕਿੱਧਰ ਨੇ ਭੈਣ ਜੀ? ਪਾਇਓ ਮਾੜੇ ਉਹਨਾਂ ਦੇ ਗਲ ਚ ਪਾ ਦਿਓ, ਸਰੋਪਾ ਵਗੈਰਾ ਪਾ ਦਿਓ ਗਲ ਚ। ਹਾਂ, ਸੋ ਇੰਨੇ ਆਪਾਂ ਹੋਰ ਇੱਧਰ ਇੰਟਰਵਿਊ ਵਗੈਰਾ ਕਰਦੇ ਆ, ਕਿਉਂਕਿ ਆਗੂ ਹੋਰ ਵੀ ਨੇ ਬਹੁਤ ਜ਼ਿਆਦਾ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ। ਸੋ ਅਹ, ਕੀ ਨਾਮ ਹੈ ਜੀ ਤੁਹਾਡਾ? ਸਭ ਤੋਂ ਪਹਿਲਾਂ ਨਾਮ ਦੱਸੋ ਮੈਨੂੰ। ਹਾਂਜੀ, ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਔਰ ਬਹੁਤ ਬਹੁਤ ਮੁਬਾਰਕਾਂ ਜੀ।
ਗੁਰਮੁਖ ਸਿੰਘ ਢਿੱਲੋਂ।
ਅੱਜ ਜਿਹੜਾ ਉਪਰਾਲਾ ਤੁਸੀਂ ਕੀਤਾ ਹੈ, ਵਧਾਈ ਦੇ ਪਾਤਰ ਹੋ, ਔਰ ਕੀ ਕਹਿਣਾ ਚਾਹੋਗੇ ਪੰਜਾਬ?
ਪਿੰਡ ਦੀ ਏਕਤਾ ਹੋ ਗਈ, ਵਰਗ ਬਣ ਗਿਆ ਇੱਥੇ। ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਹੈ ਤੇ ਸਰਪੰਚ ਬਣਾਤਾ ਆਪਣਾ ਕੁਲਦੀਪ ਸਿੰਘ ਨੂੰ। ਬਹੁਤ ਬਹੁਤ ਵਧਾਈਆਂ।
ਸੋ ਕਹਿੰਦੇ ਵੀ ਬਹੁਤ ਬਹੁਤ ਵਧਾਈਆਂ, ਵਾਹਿਗੁਰੂ ਨੇ ਕਿਰਪਾ ਕੀਤੀ ਔਰ ਜਿਹੜਾ ਸਰਪੰਚ ਹੈ ਉਹ ਚੁਣਿਆ ਗਿਆ। ਦੇਖੋ ਤੁਸੀਂ ਬਿਲਕੁਲ ਲਾਈਵ ਤਸਵੀਰਾਂ ਪਿੰਡ ਫਤਿਹਪੁਰ ਤੋਂ ਦੇਖ ਰਹੇ ਹੋ, ਜਿੱਥੇ ਕਿ ਸਰਪੰਚ ਸਾਹਿਬ ਦੇ ਘਰ ਤੋਂ ਬਿਲਕੁਲ ਲਾਈਵ ਤਸਵੀਰਾਂ ਮਨਦੀਪ ਕੌਰ ਜਿਹੜੇ ਕਿ ਇੱਥੋਂ ਸਰਪੰਚ ਚੁਣੇ ਗਏ ਸਰਬਸੰਮਤੀ ਨਾਲ, ਉਹਨਾਂ ਦੇ ਘਰ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਉਂਕਿ ਇਹ ਇਹ ਪੰਤਾਲੀ ਚਾਲੀ ਪੰਤਾਲੀ ਸਾਲਾਂ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਪਿੰਡ ਫਤਿਹਪੁਰ ਵਿਖੇ ਜਿਹੜਾ ਸਰਪੰਚ ਸਰਬਸੰਮਤੀ ਨਾਲ ਬਣਾਇਆ ਗਿਆ। ਸੋ ਤੁਸੀਂ ਜਰੂਰ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ, ਔਰ ਸਰਪੰਚ ਸਾਹਿਬ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ, ਮਨਦੀਪ ਕੌਰ ਜੀ ਨਾਲ ਵੀ। ਇਹ ਉਹਨਾਂ ਦੇ ਘਰ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ। ਔਰ ਸੋਨੂ ਅਮਰਿੰਦਰ ਸਿੰਘ ਸੋਨੂ ਢੌੜ ਜੀ ਜਿਹੜੇ ਸਾਬਕਾ ਸਰਪੰਚ ਨੇ, ਇਹਨਾਂ ਨੇ ਵੀ ਛੇ ਸਾਲ ਲਗਾਤਾਰ ਇਸ ਪਿੰਡ ਦੀ ਸੇਵਾ ਕੀਤੀ। ਔਰ ਗਿੱਲ ਕਾਕੜਾ ਜੀ ਸਾਡੇ ਬਹੁਤ ਸੀਨੀਅਰ ਆਗੂ ਨੇ, ਇਹ ਵੀ ਇੱਥੇ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਸੋ ਤੁਹਾਡੀ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਾਵਾਂਗੇ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਸਰਪੰਚ ਸਾਹਿਬ ਦੀ ਪਿੰਡ ਫਤਿਹਪੁਰ ਤੋਂ ਦੇਖ ਰਹੇ ਹੋ, ਜਿੱਥੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਭੈਣ ਜੀ ਹਣੀ ਮਨਦੀਪ ਕੌਰ ਜੀ, ਮਨਦੀਪ ਕੌਰ ਜੀ ਨਾਮ, ਉਹ ਸਰਪੰਚ ਚੁਣੇ ਗਏ ਸਰਬਸੰਮਤੀ ਨਾਲ। ਇਹ ਕੋਸ਼ਿਸ਼ ਪਿੰਡ ਵਾਸੀਆਂ ਵੱਲੋਂ, ਡੇਰਾ ਵਾਸੀਆਂ ਵੱਲੋਂ ਔਰ ਬਹੁਤ ਵੱਡਾ ਰੋਲ ਪਲੇ ਕੀਤਾ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ। ਸੋ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ। ਬਾਬਾ ਜੀ, ਅਹ ਸਭ ਤੋਂ ਪਹਿਲਾਂ ਨਾਮ ਜਾਣਨਾ ਚਾਹਾਂਗਾ।
ਬਾਬਾ ਜੀ, ਮੇਰਾ ਰਣਜੋਤ ਸਿੰਘ।
ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੈਂ ਢਿੱਲੋਂ ਸਾਹਿਬ ਤੁਸੀਂ?
ਹਾਂਜੀ ਹਾਂਜੀ।
ਓਕੇ, ਸੋ ਬਾਬਾ ਜੀ ਅਹ, ਅਸੀਂ ਅਹ, ਮੇਰੇ ਖਿਆਲ ਆਏ ਵੀ ਸੀ ਇੱਕ ਵਾਰੀ ਤੇ ਤੁਸੀਂ ਹਜ਼ੂਰ ਸਾਹਿਬ ਦੀ ਯਾਤਰਾ ਦੇ ਪਿੱਛੇ ਗਏ ਹੋਏ ਸੀ।
ਹਾਂਜੀ ਹਾਂਜੀ
ਸੋ ਅੱਜ ਕਿੱਦਾਂ ਦਾ ਲੱਗ ਰਿਹਾ ਜਿਹੜਾ ਸੈਕੰਡ ਡੇ ਦੇ ਵਿੱਚ ਕਾਗਜ਼ ਭਰਨਾ, ਹਾਲੇ ਸੈਕੰਡ ਡੇ ਹੈ ਔਰ ਤੁਸੀਂ ਮੈਨੂੰ ਲੱਗਦਾ ਸਰਪੰਚ ਵੀ ਚੁਣਤਾ, ਔਰ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਹਾਂਜੀ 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 ਬਾਬਾ ਜੀ, ਇਹ ਤਾਂ ਬਹੁਤ ਵਧੀਆ, ਵੈਸੇ ਬਹੁਤ ਮਾਣ ਹੋ ਰਿਹਾ ਵੀ ਸਾਡੇ ਪਿੰਡ 'ਚ ਪਹਿਲੀ ਵਾਰੀ ਏਕਤਾ ਹੋਈ ਤੇ ਬੜੀ ਮਹਾਰਾਜ ਸਾਹਿਬ ਨੇ ਸੁਣੀ ਏ।
ਹੂੰ
ਇੱਦਾਂ ਹੀ ਇਤਫਾਕ ਬਣਿਆ ਰਵੇ, ਇਹ ਸਾਡੀ ਪਹਿਲ ਏ ਤੇ ਇਹ ਪਹਿਲ ਸਦਾ ਵਾਸਤੇ ਕਾਇਮ ਰਹੇਗੀ। ਮਹਾਰਾਜ ਸਾਹਿਬ ਚੜ੍ਹਦੀ ਕਲਾ ਕਰੇ। ਬਹੁਤ ਵਧੀਆ ਹੋਇਆ ਅੱਜ।
ਬਾਬਾ ਜੀ, ਕੀ ਲੱਗਦਾ ਬਾਬਾ ਬੰਦਾ ਸਿੰਘ ਬਹਾਦਰ ਨੇ ਕੋਈ ਕਿਰਪਾ ਕੀਤੀ ਆਪਾਂ ਅੱਜ ਆਪ ਹੀ?
ਹਾਂਜੀ ਹਾਂਜੀ ਬਾਬਾ ਜੀ, ਉਹ ਸ਼ਹੀਦਾਂ ਦੀ ਕਿਰਪਾ, ਉਹਨਾਂ ਦੇ ਅੱਗੇ ਅਰਦਾਸਾਂ ਸੁਣੀਆਂ ਨੇ ਉਹਨਾਂ ਨੇ ਸਾਡੀਆਂ।
ਕਿਉਂਕਿ ਇਸ ਪਿੰਡ ਦੇ ਵਿੱਚ ਜੇ ਗੱਲ ਕਰੀਏ ਤਾਂ ਬੋਹੜ ਸਾਹਿਬ ਬਹੁਤ ਵੱਡਾ ਸਥਾਨ ਆ ਉਹਨਾਂ ਦਾ, ਜਿੱਥੋਂ ਕਿ ਤੀਰ ਵੀ ਚਲਾਇਆ ਗਿਆ।
ਹਾਂਜੀ ਹਾਂਜੀ ਬਾਬਾ ਜੀ ਉਹਨਾਂ ਨੇ, ਹਾਂਜੀ ਹਾਂਜੀ ਬਾਬਾ ਜੀ, ਮਹਾਰਾਜ ਨੇ ਦੇਖੋ ਚਰਨ ਪਾਏ ਨੇ, ਖਬਰੇ ਉਹਨਾਂ ਦੇ ਚਰਨਾਂ ਦੀ ਕੋਈ ਕਿਰਪਾ ਹੈ, ਅੱਜ ਸਾਡੇ ਪਿੰਡ 'ਚ ਏਕਤਾ ਹੈ। ਵਾਹਿਗੁਰੂ ਜੀ ਕਾ।
ਸੋ ਵਾਹਿਗੁਰੂ ਜੀ ਦੀ ਕਿਰਪਾ ਹੈ ਕਿ ਪਿੰਡ ਦੇ ਵਿੱਚ ਏਕਤਾ ਹੈ। ਸੋ ਜੇ ਗੱਲ ਕਰੀਏ ਤਾਂ ਇਸ ਪਿੰਡ ਦੇ ਡੇਰਾ ਵਾਲੇ ਪਾਸੇ ਗੁ- ਅ, ਗੁਰਦੁਆਰਾ ਬੋਹੜ ਸਾਹਿਬ, ਜਿਹੜਾ ਕਿ ਬਹੁਤ ਹੀ ਪੁਰਾਣੇ ਇਤਿਹਾਸ ਨੂੰ ਦਰਸਾਉਂਦਾ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਦੀ ਜਿਹੜੀ ਯਾਦਗਾਰ ਉੱਥੇ ਬਣੀ ਹੋਈ ਹੈ, ਔਰ ਇਸ ਪਿੰਡ ਦੇ ਨਾਲ ਡੇਰਿਆਂ ਦੇ ਅ, ਜਿਹੜਾ ਗੁਰਦੁਆਰਾ ਸਾਹਿਬ ਹੈ ਉੱਥੋਂ ਤੀਰ ਵੀ ਜਿਹੜਾ ਉਹ ਚਲਾਇਆ ਗਿਆ ਸਮਾਣੇ ਵੱਲ ਨੂੰ। ਔਰ ਕਿਤੇ ਨਾ ਕਿਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਕਿਰਪਾ ਲਾ ਲਓ, ਜਿਹੜਾ ਕਿ ਅੱਜ ਇਸ ਪਿੰਡ ਦੇ ਵਿੱਚ ਚਾਲੀ ਸਾਲਾਂ ਬਾਅਦ ਜਿਹੜਾ ਸਰਪੰਚ ਹੈ ਉਹ ਚੁਣਿਆ ਗਿਆ ਔਰ ਸਰਬਸੰਮਤੀ ਦੇ ਨਾਲ ਇੱਥੇ ਲੇਡੀ ਸੀਟ ਹੈ। ਔਰ ਜੇ ਗੱਲ ਕਰੀਏ ਤਾਂ ਰਜਿੰਦਰ ਸਿੰਘ ਜੀ ਨੌ ਉਹਨਾਂ ਦੇ ਵਾਈਫ ਰਜਿੰਦਰ ਸਿੰਘ ਜੀ। ਤੇ ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਹਾਂਜੀ ਹਾਂਜੀ, <laughs> ਕੋਈ ਨੀ, ਕੋਈ ਨਹੀਂ ਸਰ।
ਅੱਧੋ ਅੱਧ ਚੱਲੇ ਵੀ ਉਹ।
ਸੋ ਅ- ਆਓ ਇੱਕ ਮਿੰਟ। ਸੋ ਅ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ, ਲਾਈਵ ਚੱਲ ਰਿਹਾ ਨਾ।
ਹਾਂਜੀ,
ਸੋ ਅ, ਬਹੁਤ ਅੱਛਾ ਉਪਰਾਲਾ ਕੀਤਾ ਪਿੰਡ ਫਤਿਹਪੁਰ ਨੇ, ਔਰ ਕੀ ਲੱਗਦਾ ਬਾਬਿਆਂ ਦੀ ਫੁੱਲ ਕਿਰਪਾ?
ਮੈਂ ਕਹਿੰਦਾ ਜੀ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ, ਸਾਰਾ ਪਿੰਡ ਵਧਾਈ ਦੇ ਪਾਤਰ ਹੈ। ਤੇ ਇਸ ਸਮਾਂ ਮਤਲਬ ਕਿ ਚਲੋ ਸਾਨੂੰ ਪੰਜਾਹ ਸਾਲਾਂ ਦੇ ਵਿੱਚ ਇਹ ਪਹਿਲਾ ਟਾਰਗੇਟ ਹੋਇਆ ਜਿਹੜਾ ਕਿ ਸਾਡੇ ਪਿੰਡ ਦੇ ਵਿੱਚ ਸੰਮਤੀ ਹੋਈ ਹੈ।
ਹੂੰ
ਅਸੀਂ ਇਸ ਪਿੰਡ ਨੂੰ ਵਧਾਈ ਦੇ ਪਾਤਰ ਹੈ। ਸਰਦਾਰ ਕੁਲਦੀਪ ਸਿੰਘ ਸਰਪੰਚ, ਉਹਨਾਂ ਦੇ ਨੂੰਹ ਜਿਹੜੇ ਬਣੇ ਨੇ ਮਨਦੀਪ ਕੌਰ, ਰਜਿੰਦਰ ਸਿੰਘ ਰਾਣਾ ਜਿਹੜਾ ਕਿ ਉਹਨਾਂ ਨੇ ਉਹਨਾਂ ਨੂੰ ਵਧਾਈ ਲੱਖ ਲੱਖ, ਭਰਾਵਾਂ ਨੂੰ ਬੜਾ ਵੱਡਾ ਸਹਿਯੋਗ ਹੈ,
ਔਰ ਜਿਹੜੇ ਸਾਬਕਾ ਸਰਪੰਚ ਸੋਨੂ ਢੋਟ ਜੀ, ਉਹਨਾਂ ਦਾ ਕਿੱਦਾਂ ਦਾ ਰੋਲ ਰਿਹਾ ਇਹਦੇ ਵਿੱਚ?
ਬਹੁਤ ਵੱਡਾ ਰੋਲ ਹੈ ਜੀ, ਬਹੁਤ ਵੱਡਾ। ਉਹਨਾਂ ਨੇ ਸਹਿਯੋਗ ਨਾਲ ਹੀ ਸਾਰਾ ਕੁਝ ਕਿਰਤੀ ਕਿਸਾਨ ਯੂਨੀਅਨ ਦਾ ਸਾਰੇ, ਹਾਂ, ਬਹੁਤ ਵੱਡਾ ਸਹਿਯੋਗ ਹੈ ਸਾਰੇ ਭਰਾਵਾਂ ਦਾ, ਬਹੁਤ ਬਹੁਤ।
ਕਿਰਤੀ ਕਿਸਾਨ ਜੀ। ਔਰ ਜਿਹੜੇ ਸਰਪੰਚ ਬਣੇ ਨੇ ਆਮ ਕਿਸਾਨ ਨੇ, ਕੋਈ ਕਿਸੇ ਪਾਰਟੀ ਨਾਲ ਤਾਂ ਰਿਲੇਟਡ ਨਹੀਂ।
ਆਮ ਕਿਸਾਨਾਂ ਨਾਲ ਕੋਈ ਪਾਰਟੀ ਨਾਲ ਸੰਬੰਧ ਨਹੀਂ, ਬਹੁਤ ਸੋਹਣਾ ਸਿਸਟਮ ਹੈ ਜੀ। ਸਾਰਾ ਪਿੰਡ ਅੱਜ ਖੁਸ਼ੀ ਦੇ ਲਹਿਰ ਦੇ ਵਿੱਚ, ਬਹੁਤ ਵੱਡਾ ਤੇ ਪੰਜਾਹ ਸਾਲਾਂ ਦਾ ਰਿਕਾਰਡ ਟੁੱਟਾ ਸਾਡੇ ਪਿੰਡ ਵਿੱਚ। ਅੱਜ ਤੋਂ ਪੰਜਾਹ ਕੁ ਸਾਲ ਪਹਿਲੋਂ ਇਹ ਕੋਈ ਗੱਲ ਲਹਿਰ ਉੱਠੀ ਸੀ।
ਅੜਤਾਲੀ ਘੰਟਿਆਂ ਦੀ ਕੋਸ਼ਿਸ਼ ਦੌਰਾਨ ਹੈ ਨਾ ਜੀ।
ਅੜਤਾਲੀ ਘੰਟਿਆਂ ਦੀ ਕੋਸ਼ਿਸ਼।
ਸੋ ਅੜਤਾਲੀ ਘੰਟਿਆਂ ਦੀ ਕੋਸ਼ਿਸ਼ ਦੌਰਾਨ ਜਿਹੜਾ ਬਹੁਤ ਵੱਡਾ ਉਪਰਾਲਾ ਪਿੰਡ ਫਤਿਹਪੁਰ ਵੱਲੋਂ ਕੀਤਾ ਗਿਆ। ਸੋ ਢਿੱਲੋਂ ਸਾਹਿਬ ਬੋਲੋਗੇ ਤੁਸੀਂ ਵੀ? ਬੋਲ ਦਿਓ ਮਾੜਾ ਜਿਹਾ।
ਆਪਣੀ ਜਿਹੜੀ ਸਰਪੰਚ ਮਨਦੀਪ ਕੌਰ ਨਾ, ਉਹਦੀ ਚੋਣ ਹੋਈ ਆ।
ਹਾਂ, ਆ ਜਾਓ, ਬਾਹਰ ਹੀ ਲਿਆਓ, ਬਾਹਰ ਲਿਆਓ।
ਹਾਂ,
ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਪਿੰਡ ਫਤਿਹਪੁਰ ਤੋਂ ਦੇਖ ਰਹੇ ਹੋ, ਜਿਹੜੇ ਕਿ ਅੱਜ ਪੰਜਾਬ ਦੇ ਵਿੱਚ ਪਹਿਲੇ ਨੰਬਰ ਦੇ ਜਿਹੜੇ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ। ਜੇ ਗੱਲ ਕਰੀਏ ਤਾਂ ਸੈਕੰਡ ਡੇ ਹੈ। ਆ ਖੜੋ ਭਾਈ, ਆ ਜਾਓ, ਖੜੋ ਨਾਲ ਹੋ ਜਾਓ।
ਸੋ ਭੈਣ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਆਪ ਜੀ ਨੂੰ, ਆਪ ਸਰਪੰਚ ਬਣੇ ਔਰ ਬਾਬਾ ਜੀ ਦੀ ਕਿਰਪਾ ਹੋਈ, ਕਿਉਂਕਿ ਇੱਥੇ ਬਹੁਤ ਵੱਡਾ ਸਥਾਨ ਬਣਿਆ ਹੋਇਆ, ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇੱਥੇ ਸਥਾਨ ਹੈ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਪ੍ਰਧਾਨ ਸਾਹਿਬ, ਠੀਕ ਹੈ ਨਾ ਜੀ? ਸੋ ਉਹਨਾਂ ਦੀ ਵੀ ਮੈਂ ਸਮਝਦਾ ਬਹੁਤ ਵੱਡੀ ਕਿਰਪਾ ਹੈ। ਔਰ ਭੈਣ ਜੀ, ਕੀ ਕਹਿਣਾ ਚਾਹੋਗੇ ਅੱਜ ਪਿੰਡ ਵਾਸੀਆਂ ਨੂੰ, ਡੇਰਾ ਵਾਸੀਆਂ ਨੂੰ ਔਰ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੂੰ?
ਸਭ ਦਾ ਧੰਨਵਾਦ ਹੀ ਕਰਨਾ ਚਾਹਾਂਗੀ, ਸਹਿਮਤੀ ਦੇ ਨਾਲ ਜਿਹੜਾ ਸਾਨੂੰ ਸਰਪੰਚ ਬਣਾਤਾ ਹੈ। ਹਾਂਜੀ।
ਕਿੱਦਾਂ ਦਾ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਹਾਂ ਮੈਂ ਤੇ ਬਹੁਤ ਖੁਸ਼ੀ ਹੋਈ ਹੈ ਸਾਨੂੰ।
ਜੀ।
ਹਾਂਜੀ।
ਆਪਾਂ ਜੀ ਅਹ, ਮਤਲਬ ਕਿਤੇ ਨਾ ਕਿਤੇ ਦੇਸ਼ ਵਿਦੇਸ਼ ਦੇ ਵਿੱਚੋਂ ਜੁੜੇ ਨੇ, ਕੋ- ਕੈਨੇਡਾ ਤੋਂ ਜੁੜੇ ਨੇ, ਦੁਬਈ ਤੋਂ ਜੁੜੇ ਨੇ ਮੁੰਡੇ ਔਰ ਹੋਰ ਵੀ ਕਾਫੀ ਸਾਰੇ ਜੁੜੇ ਨੇ। ਕੀ ਕਹਿਣਾ ਚਾਹੋਗੇ ਅੱਜ ਪਿੰਡ ਫਤਿਹਪੁਰ ਜਿਹੜਾ ਤੁਹਾਡਾ ਇੱਕ ਨੰਬਰ ਤੇ ਪੰਜਾਬ ਦੇ ਵਿੱਚ ਆ ਗਿਆ, ਸੋ ਕੀ ਕਹਿਣਾ ਚਾਹੋਗੇ? ਜਾਂਦੇ ਜਾਂਦੇ ਹੁਣ ਆਪਾਂ ਗੱਲ ਕਰੀਏ, ਜਿਹੜੇ ਬਾਕੀ ਦੇ ਸੱਤ ਮੈਂਬਰ ਹੈ, ਉਹ ਉਹਨਾਂ ਦੀ ਚੋਣ ਮਤਲਬ ਜਲਦੀ ਹੋਏਗੀ ਜਿੱਦਾਂ?
ਹਾਂਜੀ, ਉਹ ਜਲਦੀ ਹੋਣੀ, ਅਸੀਂ ਅੱਜ ਹੁਣ ਹਾਂਜੀ ਹਾਂ, ਸਰਬਸੰਮਤੀ ਨਾਲ, ਕਿਉਂਕਿ ਹੁਣ ਅੱਜ ਜਿਹੜਾ ਇਹ ਖੁਸ਼ੀਆਂ ਦਾ ਦੌਰ ਚੱਲ ਰਿਹਾ, ਇਸ ਤੋਂ ਬਾਅਦ ਅਸੀਂ ਮੀਟਿੰਗ ਰੱਖਦੇ ਹਾਂ।
ਸਰਬਸੰਮਤੀ ਨਾਲ ਹੀ?
ਉਸ ਤੋਂ ਬਾਅਦ ਜਿਹੜੇ ਸੱਤ ਸਾਡੇ ਮੈਂਬਰ ਨੇ ਉਹ ਅਸੀਂ ਚੁਣਦੇ ਹਾਂ। ਉੱਠ ਕੇ ਉੱਪਰ ਤੇ ਮਤਲਬ ਜਾਤ ਪਾਤ ਤੋਂ ਉੱਪਰ ਉੱਠ ਕੇ ਇਹ ਅਸੀਂ
ਫੋਟੋ ਕਰਾਣੀ ਭੈਣ ਜੀ, ਰੁਕੋ, ਫੋਟੋ ਕਰਾਣੀ ਹੈ।
ਸਰਬਸੰਮਤੀ ਨਾਲ ਅਸੀਂ ਇਹ ਜਿਹੜਾ ਉਪਰਾਲਾ ਕੀਤਾ ਸਾਰੀ ਸੰਗਤ ਨੇ, ਤੇ ਅਸੀਂ ਮਤਲਬ ਅਸੀਂ ਧੰਨਵਾਦ ਕਰਦੇ ਹਾਂ ਸਾਡੀ ਬੱਚੀ ਨੂੰ, ਮਤਲਬ ਮਤਲਬ ਜਿਹੜਾ ਮਰਦ ਪ੍ਰਧਾਨ ਦੇਸ਼ ਹੈ ਉਹਦੇ ਵਿੱਚ ਸਾਡੀ ਬੱਚੀ ਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਅਸੀਂ ਇਹ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਬੱਚੀ ਨੂੰ ਪਰਮਾਤਮਾ ਬਹੁਤ ਬਲ ਬਖਸ਼ੇ, ਜਿਹੜਾ ਅਰਦਾਸ ਕਰਦੇ ਹਾਂ ਕਿ ਇਹ ਬੱਚੀ ਨੂੰ ਪਰਮਾਤਮਾ ਬਹੁਤ ਬਲ ਬਖਸ਼ੇ, ਜਿਹੜਾ ਪਿੰਡ ਦੇ ਵਿਕਾਸ ਲਈ ਤੇ ਸਾਂਝੇ ਫੈਸਲੇ ਕਰਨ।
ਮੈਂ ਲਾਈਵ ਚਲਾਇਆ ਸੀ ਮੈਂ ਤਾਂ ਤੈਨੂੰ ਮੈਂ ਕਹਿ ਰਿਹਾ, ਮੈਂ ਥੋੜਾ ਬੋਲ ਕੁਛ। ਲੰਘ ਜਾ, ਲੰਘ ਜਾ, ਹੱਦ ਹੋ ਗਈ।